ਤੁਸੀਂ ਜੁੜੇ ਹੋ N N R news ਦੇ ਨਾਲ ਤੇ ਮੈਂ ਤਰੁਣ ਹਰਦੀਪ। ਮਹਿਤਪੁਰ ਦੇ ਨਜ਼ਦੀਕ ਟ੍ਰੀਟਮੈਂਟ ਪਲਾਂਟ ਬਣਾਇਆ ਜਾ ਰਿਹਾ ਹੈ ਲੋਕਾਂ ਦੀ ਸੁਵਿਧਾ ਲਈ। ਇਸ ਦੇ ਵਿੱਚ ਜਦੋਂ ਪਾਣੀ ਸਾਫ਼ ਹੋ ਗਿਆ, ਕਿਸਾਨਾਂ ਨੂੰ ਦਿੱਤਾ ਜਾਵੇਗਾ। ਪਰ ਦੂਜੇ ਪਾਸੇ ਇੱਕ ਹੋਰ ਪੱਖ ਦੇਖਣ ਨੂੰ ਮਿਲਿਆ ਕਿ ਜੋ ਇਹ ਪਲਾਂਟ ਬਣਨ ਜਾ ਰਿਹਾ ਸੀ ਤਾਂ ਉੱਥੇ ਇੱਕ ਬਹੁਤ ਵੱਡਾ ਟੋਇਆ ਪੈ ਗਿਆ, ਤਾਂ ਜਿਹੜੇ ਕਿਸਾਨਾਂ ਦਾ ਨੁਕਸਾਨ ਹੋ ਰਿਹਾ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ ਕਿ ਇਹ ਸਾਰੇ ਇਕੱਠੇ ਹੋਏ ਆ ਕਿ ਸਾਨੂੰ ਟ੍ਰੀਟਮੈਂਟ ਪਲਾਂਟ ਤੋਂ ਬਣਨ ਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਸਾਡਾ ਨੁਕਸਾਨ ਨਾ ਹੋਵੇ। ਨੁਕਸਾਨ ਕਿਸ ਤਰ੍ਹਾਂ ਹੋ ਰਿਹਾ, ਕਿੱਦਾਂ ਹੋ ਰਿਹਾ, ਸਾਰੀ ਗੱਲਬਾਤ ਕਰਾਂਗੇ। ਇੱਥੋਂ ਆਪਾਂ ਸ਼ੁਰੂ ਕਰ ਲੈਂਦੇ ਕਿਉਂਕਿ ਇਹ ਬਾਈ ਉਹਨਾਂ ਦੇ ਨਾਲ ਫਸਲ ਹੈ। ਇਹ ਝੋਨੇ ਦੀ ਫਸਲ ਪੱਕੀ ਹੋਈ ਹੈ, ਬਹੁਤ ਜ਼ਿਆਦਾ ਬਾਰਿਸ਼ ਹੋਈ ਸੀ, ਟੋਏ ਅਸੀਂ ਦੇਖ ਲਿਆ ਕਿ ਕਾਫੀ ਜ਼ਿਆਦਾ ਵੱਡਾ ਪੈ ਚੁੱਕਿਆ ਹੈ। ਤਾਂ ਇਸ ਬਾਰੇ ਤੁਸੀਂ ਕਿਸੇ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਹੈ ਅਜੇ ਤੱਕ?
ਮੈਂ ਜੀ ਇੱਥੇ ਸਿਮਰਨਜੀਤ ਸਿੰਘ ਸ਼ੇਰਗਿੱਲ, ਸਨ of Harpal Singh Shergill, Mehatpur. ਇਹ ਸਾਡੀ ਜ਼ਮੀਨ ਹੈ ਜੀ ਮਹਿਤਪੁਰ ਦੇ ਵਿੱਚ, ਇੱਥੇ ਬਾਰਾਂ ਕਿੱਲੇ। ਤੇ ਇਹਦੇ ਬਾਰੇ ਮਤਲਬ ਮੈਂ ਸੀਓ ਆਪਣੇ ਸੌਰੀ ਈਓ ਸਾਹਿਬ ਨੂੰ ਮਹਿਤਪੁਰ, ਉਹਨਾਂ ਨਾਲ ਗੱਲ ਕੀਤੀ ਸੀਗੀ ਤੇ ਉਹ ਕਹਿੰਦੇ ਵੀ ਮੈਂ ਚਾਰਜ ਜਿਹੜਾ ਛੱਡ ਕੇ ਇੱਥੋਂ ਜਾ ਚੁੱਕਾ, ਤੇ ਪਰ ਉਹਨਾਂ ਨੂੰ ਮੈਂ ਐਪਲੀਕੇਸ਼ਨ ਦਿੱਤੀ ਸੀ ਉੱਥੇ। ਉਹਨਾਂ ਨੇ
ਤਾਂ ਵੀ ਟੋਇਆ ਕਾਫੀ ਜ਼ਿਆਦਾ ਵੱਡਾ ਪਿਆ ਹੋਇਆ। ਤਾਂ ਹੁਣ ਜਦੋਂ ਝੋਨੇ ਨੂੰ ਤੁਸੀਂ ਪਾਣੀ ਲਾਉਂਦੇ ਹੋ, ਕਿਉਂਕਿ ਅਜੇ ਫਸਲ ਪੱਕਣ 'ਚ ਟਾਈਮ ਪਿਆ, ਤਾਂ ਫਿਰ ਪਾਣੀ ਤਾਂ ਸਾਰਾ ਇੱਧਰ ਆ ਜਾਂਦਾ ਹੋਊਗਾ।
ਪਾਣੀ ਬਿਲਕੁਲ ਜੀ, ਹੁਣ ਸਾਡੀ ਵਿੱਚ ਅੰਡਰਗਰਾਉਂਡ ਪਾਈਪਲਾਈਨ ਸੀ, ਠੀਕ ਹੈ ਜੀ, ਉਹ ਸੌ ਫੁੱਟ ਦੇ ਕਰੀਬ ਉਹ ਰੁੜ ਗਈ ਆ। ਫਿਰ ਵੀਹ ਫੁੱਟ ਡੂੰਘਾ, ਵੀਹ ਤੋਂ ਪੱਚੀ ਫੁੱਟ ਡੂੰਘਾ ਖੱਡਾ ਪੈ ਗਿਆ। ਤੇ ਇਹਦੇ ਵਿੱਚ ਇੱਕ ਜੇਈ ਆ ਕੁਲਜੀਤ ਸਿੰਘ ਜਲੰਧਰ, ਉਹਨਾਂ ਨਾਲ ਵੀ ਮੈਂ ਗੱਲ ਕੀਤੀ ਸੀ ਫੋਨ ਤੇ।
ਹਾਂਜੀ,
ਉਹ ਪਿਛਲੇ ਬੁੱਧਵਾਰ ਤੱਕ ਤੇ ਮੇਰਾ ਫੋਨ ਚੁੱਕਦੇ ਰਹੇ, ਹੁਣ ਫੋਨ ਚੱਕਣਾ ਵੀ ਉਹਨਾਂ ਨੇ ਬੰਦ ਕਰਤਾ ਬਿਲਕੁਲ ਹੀ।
ਜੇਕਰ ਵੀ ਨੁਕਸਾਨ ਦੀ ਗੱਲ ਕਰੀਏ ਤਾਂ ਇਸ ਇਸ ਚੀਜ਼ ਦਾ ਨੁਕਸਾਨ ਕਿੰਨਾ ਕੁ ਹੈ?
ਨੁਕਸ
ਇੱਕ ਪਾਸੇ ਦਾ ਟ੍ਰੀਟਮੈਂਟ ਪਲਾਂਟ ਦਾ ਫਾਇਦਾ ਹੋਣਾ ਤੇ ਤੁਹਾਡਾ ਦੂਜਾ ਪੱਖ ਹੈ ਕਿ ਨੁਕਸਾਨ ਤੁਹਾਨੂੰ ਕਿੰਨਾ ਇਸ ਚੀਜ਼ ਦਾ ਹੋ ਰਿਹਾ ਜਿਹੜਾ ਇੱਕ ਟੋਇਆ ਪਿਆ ਹੈ?
ਨੁਕਸਾਨ ਜੀ ਬਹੁਤ ਜ਼ਿਆਦਾ। ਪਹਿਲਾਂ ਤੇ ਹੁਣ ਵੇਖੋ ਖੜਾ ਟੋਆ ਪੈ ਗਿਆ, ਉਹਨੂੰ ਅਸੀਂ ਪੂਰ ਨਹੀਂ ਸਕਦੇ, ਫਸਲ ਵੀ ਖਰਾਬ ਹੋਈ, ਪਾਈਪਲਾਈਨ ਵੀ ਗਈ। ਹੁਣ ਛੇ ਕਿੱਲੇ ਝੋਨਾ ਸਾਡਾ ਇੱਥੇ, ਉਹਨੂੰ ਅਸੀਂ ਪਾਣੀ ਲਾਉਣ ਤੋਂ ਬੈਠੇ, ਉਹ ਜੋ ਇਸ ਪਾਈਪਲਾਈਨ ਦੇ ਥਰੂ ਲੱਗਦਾ ਨਾ, ਉਹ ਵੀ ਸਾਰਾ ਸਾਡਾ ਜੋ ਵਿੱਚ ਹੀ ਆ ਸਾਰਾ ਕੁਝ।
ਪਾਈਪਲਾਈਨ ਵਗੈਰਾ 'ਚ ਪਈ ਸੀ, ਉਹ ਵੀ ਸਾਰੀ ਰੁੜ ਗਈ ਹੈ।
ਉਹ ਵਿੱਚ ਰੁੜ ਗਈ ਆ ਜੀ।
ਇਹ ਜਦੋਂ ਵੀ ਬਾਰਿਸ਼ ਆਈ ਸੀ ਉਸ ਟਾਈਮ ਸਾਰਾ ਹੋਇਆ ਇਹ?
ਹਾਂਜੀ ਹਾਂਜੀ, ਉਸ ਟਾਈਮ ਮੈਂ ਇਹਨਾਂ ਨੂੰ ਵੀਡੀਓ ਬਣਾ ਕੇ ਪਾਈਆਂ ਜੀ, ਜੇਈ ਨੂੰ ਮੈਂ ਉੱਥੇ ਜਲੰਧਰ ਵੀ ਪਾਈਆਂ ਵਾ, ਇੱਥੇ ਮੈਂ ਆਪਣੇ ਦਿੱਤਾ ਮਹਿਤਪੁਰ ਵੀ ਸਾਰਾ ਕੁਝ।
ਤਾਂ ਉਹਨਾਂ ਵੱਲੋਂ ਜਵਾਬ ਕੀ ਮਿਲਿਆ ਤੁਹਾਨੂੰ?
ਕੁਛ ਵੀ ਨਹੀਂ ਕਰਦੇ ਆ, ਅੱਜ ਕਰਦੇ ਲਾਰਾ ਲੱਪਾ ਜੀ।
ਕੋਈ ਕਾਰਵਾਈ ਨਹੀਂ।
ਤਾਂ ਹੁਣ ਤੁਸੀਂ ਕੀ ਮੰਗ ਕੀ ਹੈ ਤੁਹਾਡੀ, ਕੀ ਕੀਤਾ ਜਾਵੇ?
ਮੰਗ ਇਹੀ ਆ ਮੇਰੇ ਖੱਡੇ ਪੂਰੇ ਜਾਣ, ਜੋ ਵੀ ਇੱਥੇ ਡੂੰਘੇ ਪਏ ਆ ਨਾ, ਪਾਈਪਲਾਈਨ ਸਾਡੀ ਕੀਤੀ ਜਾਵੇ, ਜੋ ਝੋਨਾ ਖਰਾਬਾ ਸਾਡਾ ਹੋਇਆ ਸਾਰਾ ਕੁਝ ਦਿੱਤਾ ਜਾਵੇ।
ਕੀ ਮੰਨਦੇ ਕਿਉਂ ਕਿ ਇਸ ਤਰ੍ਹਾਂ ਕੀਤਾ ਕਿਉਂ ਗਿਆ? ਦੇਖੋ, ਜੇਕਰ ਤੁਹਾਡਾ ਨੁਕਸਾਨ ਹੋਇਆ ਤਾਂ ਭਰਪਾਈ ਕਰਨੀ ਵੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਪਰ ਕਿਤੇ ਨਾ ਕਿਤੇ ਉਹਨਾਂ ਨੇ ਇਹ ਕਦਮ ਭਰਪਾਈ ਦੇ ਵੱਲ ਨਹੀਂ ਵਧਾਇਆ,
ਇਹਦੇ ਬਾਰੇ ਹੁਣ ਜੀ ਕੀ ਕਹਿ ਸਕਦੇ, ਆਪਣਾ ਜੋ ਫਰਜ਼ ਸੀ ਸਾਡਾ ਦੱਸਣਾ ਉਹਨਾਂ ਨੂੰ ਹੈ ਨਾ, ਉਹ ਮੈਂ ਬਹੁਤ ਵਾਰੀ ਘੱਟ ਤੋਂ ਘੱਟ ਵੀ ਵੀਹ ਪੱਚੀ ਵਾਰ ਸਾਰਿਆਂ ਨੂੰ ਫੋਨ ਕੀਤੇ ਆ, ਮਹਿਤਪੁਰ ਵੀ ਜਾ ਕੇ ਆਇਆ ਆਪਣੇ ਦਫ਼ਤਰ ਦੇ ਵਿੱਚ ਹੈ ਨਾ, ਸਾਰਾ ਕੁਝ ਆਪਣੇ ਵੱਲੋਂ ਤਾਂ ਅਸੀਂ ਕਰ ਰਹੇ ਹਾਂ, ਪਰ ਜਦੋਂ ਮੋਹਰਲੇ ਬੰਦੇ ਉਹ ਗੱਲ ਨਹੀਂ ਸੁਣਦੇ।
ਯਾਨੀ ਕਿ ਸੁਣਵਾਈ ਨਹੀਂ ਹੋ ਰਹੀ, ਕੋਈ ਸੁਣਦਾ ਨਹੀਂ ਹੈ।
ਬਿਲਕੁਲ ਬਿਲਕੁਲ ਕੋਈ ਸੁਣਵਾਈ ਨਹੀਂ ਜੀ, ਬਿਲਕੁਲ।
ਤਾਂ ਵੀਰ ਜੀ, ਤੁਸੀਂ ਕਿਸਾਨਾਂ ਦੇ ਲੀਡਰ ਹੋ, ਕਿਸਾਨ ਤੁਹਾਡੇ ਸਾਹਮਣੇ ਇੱਕ ਦੁਖੀ ਖੜ੍ਹੇ ਆ ਫਰਿਆਦ ਲੈ ਕੇ, ਕਹਿੰਦੇ ਨੇ ਮੀਡੀਆ ਦਾ ਸਹਾਰਾ ਲਿਆ ਕਿ ਸ਼ਾਇਦ ਸਾਡੇ ਕੋਈ ਕਿਤੇ ਨਾ ਕਿਤੇ ਸੁਣਵਾਈ ਹੋ ਜੇ, ਤਾਂ ਕੀ ਮੰਨਦੇ ਹੋ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਰਦੀਪ ਜੀ, ਮੈਂ ਆਲ ਇੰਡੀਆ ਕਿਸਾਨ ਸਭਾ ਜ਼ਿਲ੍ਹਾ ਪ੍ਰਧਾਨ ਸੰਦੀਪ ਅਰੋੜਾ। ਮੈਂ ਇਹ ਜਦੋਂ ਇਹ ਦੇਖਿਆ ਮੌਕੇ 'ਤੇ ਤਾਂ ਮੈਨੂੰ ਵੀ ਬੜੀ ਇਸ ਗੱਲ ਦੀ ਹੈਰਾਨੀ ਆ ਕਿ ਇੱਕ ਕਿਸਾਨ ਜਿੱਥੇ ਪਿਛਲੇ ਦਿਨੀਂ ਹੜ੍ਹ ਦੇ ਨਾਲ ਲੋਕਾਂ ਦੇ ਕਿਸਾਨਾਂ ਦੀਆਂ ਫਸਲਾਂ, ਹਜ਼ਾਰਾਂ ਏਕੜ ਫਸਲ ਜਿਹੜੀ ਆ ਉਹ ਖਰਾਬ ਹੋ ਗਈ, ਪਰ ਉੱਥੇ ਅਸੀਂ ਕਹਿ ਸਕਦੇ ਕੁਦਰਤ ਦੀ ਮਾਰ ਜਿਹੜੀ ਪੈ ਗਈ, ਹੜ੍ਹ ਆਏ ਆ, ਪਰ ਆਹ ਜਿਹੜੀ ਜਿਹੜਾ ਮਹਿਤਪੁਰ ਦੇ ਵਿੱਚ ਟਰੀਟਮੈਂਟ ਪਲਾਂਟ ਲੱਗ ਰਿਹਾ, ਇਹਨੇ ਮਹਿਤਪੁਰ ਦੇ ਲੋਕਾਂ ਨੂੰ ਹਾਲੇ ਪਤਾ ਨਹੀਂ ਕਦੋਂ ਸੁੱਖ ਦੇਣਾ ਜਾਂ ਨਹੀਂ ਦੇਣਾ। ਪਰ ਇਹ ਜਿਹੜਾ ਸਰਦਾਰ ਹਰਪਾਲ ਸਿੰਘ ਹੁਣਾਂ ਦੀ ਜਿਹੜੀ ਫਸਲ ਜਿਹੜੀ ਆ, ਜਿਹੜੀ ਛੇ ਮਹੀਨੇ ਅਸੀਂ ਫਸਲ ਨੂੰ ਪੁੱਤਾਂ ਵਾਂਗ ਪਾਲਦੇ ਹਾਂ, ਉਹ ਦਿਨ ਰਾਤ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਅਸੀਂ ਉਸ ਫਸਲ ਨੂੰ ਪਾਲਦੇ ਹਾਂ। ਅੱਜ ਜਦੋਂ ਫਸਲ ਉਹ ਜਿਹੜੀ ਉਹਦੀ ਵਾਢੀ ਕਰਨ ਦਾ ਸਮਾਂ ਆਇਆ, ਅੱਜ ਲਾਗੇ ਹੋਈ, ਤਾਂ ਉਹ ਫਸਲ ਜਿਹੜਾ ਇੱਥੇ ਦਾ ਲੱਗ ਰਿਹਾ ਟਰੀਟਮੈਂਟ ਪਲਾਂਟ ਨੇ ਜਿਹੜੀ ਉਹ ਫਸਲ ਤਬਾਹ ਕਰ ਦਿੱਤੀ। ਉਹਨਾਂ ਦੀ ਜਿਹੜੀ ਪਾਈਪਲਾਈਨ ਸੀਗੀ ਲਗਭਗ ਸੌ ਫੁੱਟ ਦੇ ਕਰੀਬ, ਜਿਹੜੀ ਉਹ ਪਾਈਪਲਾਈਨ ਜਿਹੜੀ ਉਹ ਟੁੱਟ ਗਈ ਟੋਇਆ ਪੈਣ ਦੇ ਕਾਰਨ, ਵੀਹ ਪੱਚੀ ਫੁੱਟ ਦਾ ਟੋਇਆ ਪੈ ਗਿਆ। ਔਰ ਬਾਰ-ਬਾਰ ਅਧਿਕਾਰੀਆਂ ਦੇ ਨੂੰ ਜਿਹੜਾ ਐਪਲੀਕੇਸ਼ਨਾਂ ਦੇਣ ਦੇ ਲਿਖਣ ਦੇ ਬਾਵਜੂਦ, ਲਿਖ ਕੇ ਦੇਣ ਦੇ ਬਾਵਜੂਦ ਉਹਨਾਂ ਨੇ ਮੌਕਾ ਨਹੀਂ ਦੇਖਿਆ। ਇਹ ਬੜੀ ਸ਼ਰਮਨਾਕ ਗੱਲ ਆ ਇਸ ਮਹਿਕਮੇ ਵਾਸਤੇ, ਨਗਰ ਪੰਚਾਇਤ ਮਹਿਤਪੁਰ ਵਾਸਤੇ। ਔਰ ਮੌਕਾ ਦੇਖ ਕੇ ਇਹਨਾਂ ਨੂੰ ਫੌਰੀ ਜਿਹੜਾ ਆ ਉਸ ਟੋਏ ਜਿਹੜਾ ਟੋਇਆ ਪਾੜ ਪੈ ਗਿਆ ਉਹਨੂੰ ਪੂਰਨਾ ਚਾਹੀਦਾ ਸੀ, ਤਾਂ ਜੋ ਕਿਸਾਨ ਆਪਣਾ ਮਾੜਾ ਮੋਟਾ ਉਹਨੂੰ ਪੱਧਰਾ ਕਰਕੇ ਇੱਥੇ ਪਾਣੀ ਦਾ ਪ੍ਰਬੰਧ ਕਰਦਾ, ਕਿਉਂਕਿ ਹੁਣ ਫਸਲ ਜਿਹੜੀ ਆ ਇਸ ਟਾਈਮ ਪਾਣੀ ਮੰਗ ਰਹੀ ਆ, ਇਹਨੂੰ ਪਾਣੀ ਲਾਉਣ ਦਾ, ਇਹਨੂੰ ਦੂਸਰਾ ਜਿਹੜਾ ਸਪਰੇਵਾਂ ਕਰਨ ਦਾ ਜਿਹੜਾ ਸਮਾਂ ਆ, ਨਹੀਂ ਤਾਂ ਜਿਹੜੀ ਇਹ ਫਸਲ ਆ ਜਿਹੜੀ ਸੜ ਕੇ ਸੁਆਹ ਹੋਵੇਗੀ। ਇਸ ਕਰਕੇ ਬੜੀ ਮੰਦਭਾਗੀ ਗੱਲ ਆ ਕਿ ਜਿਹੜਾ ਇਹਨਾਂ ਵੀਰ ਜੀ ਦੇ ਲਿਖਣ ਦੇ ਲਿਖ ਕੇ ਦੇਣ ਦੇ ਬਾਵਜੂਦ ਕੋਈ ਅਧਿਕਾਰੀ ਇੱਥੇ ਨਹੀਂ ਆਇਆ, ਫੋਨ 'ਤੇ ਲਾਰੇ ਲਾ ਕੇ ਇਹ ਇੱਦਾਂ ਜਾਨ ਨਹੀਂ ਛੁੱਟਣੀ ਉਹਨਾਂ ਦੀ। ਅਸੀਂ ਆਪਣੀ ਜਥੇਬੰਦੀ ਵੱਲੋਂ ਇਹਨਾਂ ਕਿਸਾਨ ਵੀਰਾਂ ਨਾਲ ਖੜ੍ਹੇ ਹਾਂ ਔਰ ਮੰਗ ਕਰਦੇ ਹਾਂ ਕਿ ਜੇ ਫੌਰੀ ਇਹਨੂੰ ਇੱਥੇ ਮੌਕਾ ਦੇਖ ਕੇ ਇਹਦਾ ਹੱਲ ਨਹੀਂ ਕੀਤਾ ਤਾਂ ਫਿਰ ਜਿਹੜਾ ਇੱਕ ਅੱਧੇ ਦਿਨ ਦੇ ਵਿੱਚ ਹੀ ਅਸੀਂ ਕਿਸਾਨ, ਅਸੀਂ ਆਪਣੀ ਜਥੇਬੰਦੀ ਵੱਲੋਂ ਕਿਸਾਨਾਂ ਨੂੰ, ਇਲਾਕੇ ਦੇ ਕਿਸਾਨਾਂ ਨੂੰ ਲੈ ਕੇ ਨਗਰ ਪੰਚਾਇਤ ਦਾ ਘਿਰਾਓ ਕਰਾਂਗੇ, ਉਸ ਈਓ ਦਾ ਘਿਰਾਓ ਕਰਾਂਗੇ। ਚਾਹੇ ਇੱਥੇ ਆਪਣੇ ਆਪ ਨੂੰ ਜਿਹੜੇ ਪ੍ਰਧਾਨ ਉਹ ਕਹਿਣ ਵੀ ਅਸੀਂ ਸਿਫਾਰਸ਼ੀ ਲੱਗੇ ਹੋਏ ਹਾਂ, ਪਰ।
ਜਦੋਂ ਪ੍ਰਸ਼ਾਸਨ ਅਧਿਕਾਰੀਆਂ ਦੇ ਨਾਲ ਰਾਬਤਾ ਕਾਇਮ ਕਰਨਾ ਚਾਹਿਆ ਤਾਂ ਉਹਨਾਂ ਨਾਲ ਰਾਬਤਾ ਕਾਇਮ ਨਹੀਂ ਹੋ ਸਕਿਆ।